ਪੰਜ ਸਿੰਘ ਸਾਹਿਬਾਨਾਂ ਵੱਲੋਂ ਕੱਲ ਅਕਾਲੀ ਦਲ ਦੇ ਪੂਰਬ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੂਹ ਅਕਾਲੀ ਦਲ ਦੇ ਨੇਤਾਵਾਂ ਨੂੰ ਸਜ਼ਾ ਸੁਣਾਈ ਗਈ ਸੀ। ਸੋ ਅੱਜ ਉਸ
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਸਜ਼ਾ ਦਾ ਆਗਾਜ਼ ਹੋ ਚੁੱਕਿਆ ਹੈ, ਜਿਹੜੀ ਸਜ਼ਾ ਸੁਣਾਈ ਗਈ ਸੀ। ਸੋ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਗਲੇ ਦੇ ਵਿੱਚ ਤਖਤੀ ਪਾ ਕੇ ਇੱਕ ਸੇਵਾਦਾਰ ਦੇ ਵਜੋਂ, ਜਿਹੜੀ ਚੋਲਾ ਪਾ ਕੇ, ਬਰਛਾ ਫੜ ਕੇ ਇੱਕ ਸੇਵਾਦਾਰ ਦੇ ਵਜੋਂ ਡਿਊਟੀ ਜ਼ਰੂਰ ਨਿਭਾਉਂਦੇ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਇੱਕ ਪਾਸੇ ਮੁੱਖ ਦੁਆਰ ਤੇ ਅਸੀਂ ਖੜੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਸ਼ਰਧਾਲੂ ਅੰਦਰ ਜਾਂਦੇ ਆ। ਸੋ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵੀਲਚੇਅਰ ਤੇ ਬੈਠੇ ਜ਼ਰੂਰ ਨਜ਼ਰ ਆਉਂਦੇ ਆ ਤੇ ਦੂਸਰੇ ਪਾਸੇ ਸੁਖਦੇਵ ਸਿੰਘ ਢੀਂਡਸਾ ਨਜ਼ਰ ਆ ਰਿਹਾ, ਕਿਉਂਕਿ ਸਿਹਤ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਦੀ ਠੀਕ ਨਾ ਹੋਣ ਦੀ ਵਜ੍ਹਾ ਨਾਲ ਜਥੇਦਾਰ ਅਕਾਲ ਤਖਤਾਂ ਵੱਲੋਂ ਉਹਨਾਂ ਨੂੰ ਸੇਵਾਦਾਰ ਦੇ ਵਜੋਂ ਡਿਊਟੀ ਨਿਭਾਉਣ ਲਈ ਕਿਹਾ ਗਿਆ ਹੈ। ਲਗਾਤਾਰ 9 ਤੋਂ ਲੈ ਕੇ 10 ਵਜੇ ਤੱਕ ਕਰੀਬ 1 ਘੰਟਾ ਸੇਵਾਦਾਰ ਦੇ ਵਜੋਂ ਬਰਛਾ ਫੜ ਕੇ ਡਿਊਟੀ ਨਿਭਾਉਣਗੇ। ਸੋ ਜੋ ਜੋ ਕੱਲ ਜਥੇਦਾਰਾਂ ਵੱਲੋਂ ਗੁਨਾਹ ਇਹਨਾਂ ਨੂੰ ਦੱਸੇ ਗਏ ਸੀ, ਜੋ ਜੋ ਇਹਨਾਂ ਦੇ ਕਾਰਜਕਾਲ ਦੇ ਵਿੱਚ 2007 ਤੋਂ ਲੈ ਕੇ 2017 ਦੇ ਵਿੱਚ ਜੋ ਜੋ ਵੀ ਹੋਏ ਸੀ, ਉਹਨੂੰ ਸੁਖਬੀਰ ਸਿੰਘ ਬਾਦਲ ਦੁਆਰਾ ਹਾਂ ਕਰਕੇ ਗੁਨਾਹ ਕਬੂਲੇ ਗਏ ਸੀ। ਸੋ ਤੁਸੀਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ, ਸ਼ਰਧਾਲੂ ਜ਼ਰੂਰ ਆ ਰਹੇ ਹੈ ਤੇ ਇੱਕ ਡਿਊਟੀ ਤਖਤੀ ਜ਼ਰੂਰ ਸੁਖਬੀਰ ਸਿੰਘ ਬਾਦਲ ਦੇ ਗਲੇ ਦੇ ਵਿੱਚ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਜ਼ਰੂਰ ਹੈ, ਬਰਛਾ ਸੁਖਬੀਰ ਸਿੰਘ ਬਾਦਲ ਨੇ ਫੜਿਆ ਹੈ, ਬਰਛਾ ਹੀ ਸੁਖਦੇਵ ਸਿੰਘ ਢੀਂਡਸਾ ਦੁਆਰਾ ਫੜਿਆ ਗਿਆ ਹੈ। ਸੋ ਇੱਕ ਡਿਊਟੀ ਜ਼ਰੂਰ 9 ਤੋਂ 10, 1 ਘੰਟਾ ਡਿਊਟੀ ਮੁੱਖ ਦੁਆਰ ਤੇ ਨਿਭਾਉਂਦੇ ਨਜ਼ਰ ਆ ਰਹੇ ਆ। ਸੋ ਇੱਕ ਤਸਵੀਰ ਤੁਹਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਦੁਆਰ ਦੀ ਵੀ ਦਿਖਾ ਦਿੰਦੇ ਆ, ਜਿਸ ਦੇ ਬਿਲਕੁਲ ਥੱਲੇ ਸੁਖਬੀਰ ਸਿੰਘ ਬਾਦਲ ਵੀਲਚੇਅਰ ਤੇ ਬੈਠੇ ਨਜ਼ਰ ਆ ਰਹੇ ਆ। ਦੂਸਰੇ ਪਾਸੇ ਦੂਸਰੇ ਮੁੱਖ ਦੁਆਰ ਤੇ ਸੁਖਦੇਵ ਸਿੰਘ ਢੀਂਡਸਾ ਨਜ਼ਰ ਆ ਰਹੇ ਆ। ਸੋ ਅੱਜ ਸਜ਼ਾ ਦਾ ਆਗਾਜ਼ ਜ਼ਰੂਰ ਇਹਨਾਂ ਦਾ ਹੋ ਚੁੱਕਿਆ। ਸੋ ਬਾਕੀ ਜਿਹੜੇ ਅਕਾਲੀ ਪੂਰਵ ਨੇਤਾ ਸੀ, ਉਹਨਾਂ ਦੁਆਰਾ ਵੀ ਅੱਜ ਤੋਂ ਆਪਣੀ ਸਜ਼ਾ ਦਾ ਆਗਾਜ਼, ਜੋ ਜੋ ਵੀ ਜਥੇਦਾਰ ਵੱਲੋਂ ਸਜ਼ਾ ਲਗਾਈ ਗਈ ਹੈ, ਉਹ ਸਜ਼ਾ ਅੱਜ ਤੋਂ ਸ਼ੁਰੂਆਤ ਹੋਏਗੀ। 12 ਤੋਂ 1 ਵਿੱਚ ਉਹ ਬਾਥਰੂਮ, ਜੋ ਜੋ ਵੀ ਜਥੇਦਾਰ ਦੁਆਰਾ ਕਿਹਾ ਗਿਆ ਸੀ, ਬਾਥਰੂਮ ਸਾਫ਼ ਕਰਨ ਦੀ ਸਜ਼ਾ ਦੀ ਵੀ ਉਹ ਅੱਜ ਆਗਾਜ਼ ਕਰਨਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।